ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ, Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਪਹਿਲਾਂ ਆਪਾਂ ਸਾਰੀਆਂ ਭੈਣਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਭੈਣੋ, ਅਸੀਂ ਵਾਪਸ ਆ ਗਏ ਹਾਂ ਤੇ ਕਾਫੀ ਭੈਣਾਂ ਨੂੰ ਟੈਨਸ਼ਨ ਸੀ ਕਿ ਪਤਾ ਨਹੀਂ ਅਮਨ ਨੇ ਵਾਪਸ ਆਉਣਾ ਜਾਂ ਨਹੀਂ ਆਉਣਾ। ਮੈਂ ਸਿਰਫ 15 ਦਿਨਾਂ ਲਈ ਗਈ ਸੀ ਕਿਉਂਕਿ ਮੈਨੂੰ ਅਰਜੈਂਟ ਕੁਝ ਜਾਣਾ ਪੈ ਗਿਆ, ਅਦਰਵਾਇਜ਼ ਮੇਰਾ ਹਜੇ ਕੋਈ ਪਲਾਨ ਨਹੀਂ ਸੀ ਹੈਗਾ ਜਾਣ ਦਾ। ਤੇ ਮੈਂ ਸਾਰੀਆਂ ਭੈਣਾਂ ਨੂੰ ਵੈਸੇ ਮੈਸੇਜ ਕਰ ਦਿੱਤਾ ਸੀ, ਵੌਇਸ ਮੈਸੇਜ ਸਭ ਨੂੰ ਸੈਂਡ ਕੀਤਾ ਹੋਇਆ ਸੀ, ਬਟ ਫਿਰ ਵੀ ਕੁਝ ਭੈਣਾਂ ਨੂੰ ਨਹੀਂ ਸੀ ਪਤਾ। ਕੁਝ ਭੈਣਾਂ ਬਹੁਤ ਜ਼ਿਆਦਾ ਟੈਨਸ਼ਨ 'ਚ ਆ ਗਈਆਂ ਵੀ ਪਤਾ ਨਹੀਂ ਹੁਣ ਸਾਡੇ ਸੂਟ ਮਿਲਣੇ ਨੇ ਜਾਂ ਬਣਨੇ ਨੇ ਜਾਂ ਨਹੀਂ ਬਣਨੇ। ਕੁਝ ਭੈਣਾਂ ਤਾਂ ਇੱਥੋਂ ਤੱਕ ਜਿੱਦਾਂ ਨੇ ਪੇਮੈਂਟ ਭੇਜੀ ਹੋਈ ਸੀ ਤਾਂ ਉਹ ਕਹਿਣ ਲੱਗੇ ਕਿ ਹਾਏ, ਸਾਡੇ ਤਾਂ ਮੈਨੂੰ ਲੱਗਦਾ ਪੇਮੈਂਟ ਜਿਹੜੀ ਉਹ ਚਲੀ ਗਈ। ਭੈਣੋ, ਇਦਾਂ ਦਾ ਕਦੀ ਵੀ ਤੁਹਾਡੇ ਨਾਲ ਕੁਝ ਨਹੀਂ ਹੋਊਗਾ। ਇਨ ਫਿਊਚਰ ਵੀ ਕਦੀ ਕਿਤੇ ਮੈਨੂੰ ਬਾਹਰ ਅੰਦਰ ਜਾਣਾ ਪੈਂਦਾ ਤਾਂ ਇਦਾਂ ਨਹੀਂ ਹੋਊਗਾ ਕਿ ਤੁਹਾਡੀ ਪੇਮੈਂਟ ਜਿਹੜੀ ਸਾਡੇ ਕੋਲ ਆ ਗਈ ਤੇ ਤੁਹਾਨੂੰ ਵਾਪਸ ਨਹੀਂ ਮਿਲਣੀ, ਠੀਕ ਹੈ। ਅਗਰ ਤੁਹਾਡਾ ਕੰਮ ਲੇਟ ਹੁੰਦਾ ਹੋਵੇ ਤਾਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਾਂਗੇ, ਠੀਕ ਹੈ, ਕਿ ਅਸੀਂ ਤੁਹਾਡਾ ਕੰਮ ਨਹੀਂ ਕਰ ਸਕਦੇ। ਤੁਸੀਂ ਪੈਸੇ ਦੀ ਆਏ ਹੋਏ ਦੀ ਬਿਲਕੁਲ ਟੈਨਸ਼ਨ ਨਹੀਂ ਲੈਣੀ। ਤੁਹਾਡੇ ਪੈਸੇ, ਜਿਹੜੀ ਪੇਮੈਂਟ ਤੁਹਾਡੀ ਸਾਡੇ ਕੋਲ ਆਈ, ਉਹ ਹਮੇਸ਼ਾ ਹੀ ਅਸੀਂ ਤੁਹਾਡੀ ਜਿਹੜੀ ਪੇਮੈਂਟ ਹੈ ਉਹ ਸਾਂਭ ਕੇ ਰੱਖਾਂਗੇ, ਸੇਫ ਰੱਖਾਂਗੇ। ਤੁਸੀਂ ਐਨੀ ਟਾਈਮ ਸਾਡੇ ਕੋਲ ਪੇਮੈਂਟ ਵੀ ਲੈ ਸਕਦੇ ਹੋ ਔਰ ਸੂਟ ਤਾਂ ਆਪਾਂ ਤੁਹਾਡੇ ਬਣਾ ਹੀ ਰਹੇ ਹਾਂ, ਠੀਕ ਹੈ ਜੀ। ਔਰ ਕਿਸੇ ਦਾ ਵੀ ਆਰਡਰ ਲੇਟ ਨਹੀਂ ਹੋਏਗਾ, ਠੀਕ ਹੈ ਜੀ। ਇੱਕ ਅੱਧਾ ਦੇਖੋ ਦਿਨ ਅੱਗੇ ਪਿੱਛੇ ਹੋ ਜਾਂਦਾ, ਬਟ ਲੇਟ ਨਹੀਂ ਹੋਏਗਾ। ਜੋ ਤੁਸੀਂ ਸਾਨੂੰ ਡੇਟ ਦਿੱਤੀ ਹੋਏਗੀ, ਉਸ ਡੇਟ ਤੋਂ ਪਹਿਲਾਂ ਤੁਹਾਡਾ ਆਰਡਰ ਜਿਹੜਾ ਤੁਹਾਡੇ ਕੋਲ ਪਹੁੰਚ ਜਾਏਗਾ, ਠੀਕ ਹੈ ਜੀ। ਤੇ ਹੁਣ ਵੀ ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਅਕਤੂਬਰ ਵਾਲੇ, ਨਵੰਬਰ ਵਾਲੇ, ਦਸੰਬਰ, ਜਨਵਰੀ, ਫਰਵਰੀ ਤੱਕ ਜਿੰਨੇ ਵੀ ਆਰਡਰ ਚੱਲ ਰਹੇ ਨੇ, ਸਭ ਦੇ ਟਾਈਮ ਨਾਲ ਜਿਹੜੇ ਆਰਡਰ ਨੇ ਉਹ ਰੈਡੀ ਹੋ ਜਾਣਗੇ ਔਰ ਤੁਹਾਡੇ ਤੱਕ ਪਹੁੰਚ ਜਾਣਗੇ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਡਿਜ਼ਾਈਨ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ, ਤਾਂ ਅਸੀਂ ਤੁਹਾਡੇ ਸੇਮ ਡਿਜ਼ਾਈਨ ਜਿਹੜੇ ਉਹ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਆਪਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਅੱਜ ਜਿਹੜੇ ਆਪਾਂ ਬਹੁਤ ਸੋਹਣੇ ਜਿਹੜੇ ਨੇ ਸ਼ਾਲ ਰੈਡੀ ਕੀਤੇ ਨੇ, ਇਹ ਆਪਾਂ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤੇ ਨੇ। ਲਓ ਜੀ, ਕਾਫੀ ਖੁੱਲੇ ਡੁੱਲੇ ਨੇ, ਮੈਂ ਤੁਹਾਨੂੰ ਖੜੀ ਹੋ ਕੇ ਦਿਖਾ ਦਿੰਨੀ ਆ। ਲਓ ਜੀ, ਚੈੱਕ ਕਰੋ, ਕਲਰ ਬਹੁਤ ਸੋਹਣਾ, ਡਾਰਕ ਅਗਰ ਮੈਂ ਕਹਾਂ ਬਰਾਊਨ ਕਲਰ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਹੋਇਆ ਔਰ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੈ, ਪ੍ਰੋਪਰ ਹੈਂਡ ਵਰਕ ਦੇ ਵਿੱਚ ਕੀਤਾ ਹੋਇਆ ਔਰ ਜ਼ਿਆਦਾ ਆਪਾਂ ਦਬਕਾ ਐਡ ਔਨ ਕੀਤਾ ਹੋਇਆ ਕਿਉਂਕਿ ਵੈਲਵਟ ਦੇ ਉੱਪਰ ਦਬਕਾ ਜ਼ਿਆਦਾ ਅੱਛਾ ਲੱਗਦਾ, ਇਸ ਕਰਕੇ ਜ਼ਿਆਦਾ ਆਪਾਂ ਦਬਕਾ ਹੀ ਐਡ ਕਰਦੇ ਹਾਂ ਵੈਲਵਟ ਦੇ ਉੱਪਰ। ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ। ਇਹਦੇ ਵਿੱਚ ਸਿਰਫ ਆਪਾਂ ਦਬਕਾ, ਕਰਦਾਨਾ ਐਂਡ ਮੋਤੀ ਜਿਹੜੇ ਐਡ ਕੀਤੇ ਹੋਏ ਨੇ, ਜ਼ਿਆਦਾ ਆਪਾਂ ਕੁਝ ਵੀ ਐਡ ਔਨ ਨਹੀਂ ਕੀਤਾ ਹੋਇਆ। ਹਲਕੀ ਜਿਹੀ ਜਿਹੜੀ ਆਊਟਿੰਗ ਆਪਾਂ ਨੇ ਕੀਤੀ ਉਹ ਗੋਲਡਨ, ਸੌਰੀ, ਬਰਾਊਨ ਕਲਰ ਦੀ ਹੀ ਆਪਾਂ ਨੇ ਕੀਤੀ ਹੋਈ ਹੈ, ਜਿਹੜਾ ਆਪਣਾ ਕਹਿ ਦਈਏ ਕਿ ਬੇਸ ਕਲਰ ਦਾ ਹੀ ਥ੍ਰੈਡ ਲਗਾ ਕੇ ਆਊਟਿੰਗ ਜਿਹੜੀ ਕੀਤੀ ਹੋਈ ਹੈ, ਠੀਕ ਹੈ ਜੀ। ਇਹ ਆਪਾਂ ਬਿਲਕੁਲ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤਾ, ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ। ਚਲੋ ਜੀ, ਤੁਸੀਂ ਇਸ ਨੂੰ ਸੈਮੀ ਤੇ ਵੀ ਬਣਾ ਸਕਦੇ ਹੋ। ਫੁੱਲ ਪਿਓਰ ਦੇ ਉੱਪਰ ਤਾਂ ਆਪਾਂ ਤੁਹਾਨੂੰ ਦਿਖਾ ਹੀ ਰਹੇ ਹਾਂ। ਪਿਓਰ ਦੇ ਵਿੱਚ ਇੰਨਾ ਕੁ ਫਰਕ ਹੈ ਜੀ, ਲਾਈਟ weight ਹੈ ਇਹ ਵਾਲੀ ਜਿਹੜੀ ਫੁੱਲ ਪਿਓਰ ਹੈ, ਠੀਕ ਹੈ। ਅਗਰ ਸੈਮੀ ਤੇ ਬਣਾਵਾਂਗੇ ਥੋੜਾ ਜਿਹਾ weight ਜਿਹੜਾ ਜ਼ਿਆਦਾ ਹੋ ਜਾਏਗਾ, ਠੀਕ ਹੈ। ਵੈਸੇ ਅਗਰ ਤੁਹਾਨੂੰ ਪਤਾ ਹੈ ਕਿ ਸਾਰੀਆਂ ਭੈਣਾਂ ਨੇ ਸਰਦੀ ਵਾਸਤੇ ਹੀ ਬਣਾਉਣੇ ਹੁੰਦੇ ਨੇ, ਜਿੱਦਾਂ ਹੈਂਡ ਵਰਕ ਆਪਾਂ ਪਾਰਟੀ ਵੇਅਰ ਸੂਟਾਂ ਦੇ ਨਾਲ ਲੈਂਦੇ ਆ, ਤਾਂ ਤੁਸੀਂ ਆਰਾਮ ਨਾਲ ਸੈਮੀ ਦੇ ਉੱਪਰ ਵੀ ਬਣਾ ਸਕਦੇ ਹੋ। ਬਾਕੀ ਤੁਹਾਡੀ ਚੁਆਇਸ ਰਹੇਗੀ ਤੁਸੀਂ ਕਿਸ ਫੈਬਰਿਕ ਤੇ ਬਣਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਔਰ ਇੱਕ ਗੱਲ ਹੋਰ, ਇਹ ਵਾਲਾ ਜਿਹੜਾ ਵਰਕ ਹੈ ਜੀ, ਹੈਂਡ ਵਰਕ ਦੀ ਅਗਰ ਮੈਂ ਗੱਲ ਕਰਾਂ ਤਾਂ ਇਹ ਕਿਸੇ ਵੀ ਕਾਟਨ ਜਾਂ ਪਸ਼ਮੀਨੇ ਉੱਪਰ ਨਹੀਂ ਹੋਏਗਾ, ਇਹ ਤੁਸੀਂ ਸਿੰਥੈਟਿਕ ਫੈਬਰਿਕ ਤੇ ਹੀ ਕਰਵਾ ਸਕਦੇ ਹੋ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਜਿਹੜਾ ਸ਼ਾਲ ਹੈ ਸਾਡਾ ਬਣਿਆ ਹੋਇਆ, ਖੁੱਲਾ ਡੁੱਲਾ ਬਣਿਆ ਹੋਇਆ ਆ। ਤੁਸੀਂ ਇਸ ਨੂੰ ਬੁੱਕਲ ਮਾਰ ਕੇ ਵੀ ਲੈ ਸਕਦੇ ਹੋ, ਇੱਕ ਸਾਈਡ ਤੇ ਤੁਸੀਂ ਅਗਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਸਾਈਡ ਤੇ ਵੀ ਇਸ ਤਰੀਕੇ ਨਾਲ ਰੱਖ ਸਕਦੇ ਹੋ। ਦੇਖੋ ਜੀ, ਮੈਂ ਤੁਹਾਨੂੰ ਪ੍ਰੋਪਰ ਦਿਖਾਉਣੀ ਆ। ਤੇ ਇੰਨਾ ਕੁ ਜ਼ਿਆਦਾ ਲਾਈਟ weight ਹੈ ਕਿ ਤੁਹਾਨੂੰ ਲਏ ਹੋਏ ਦਾ ਪਤਾ ਵੀ ਨਹੀਂ ਲੱਗੇਗਾ, ਇੰਨਾ ਜ਼ਿਆਦਾ ਲਾਈਟ weight ਹੈ। ਸਰਦੀ ਦੇ ਵਿੱਚ ਆਰਾਮ ਨਾਲ ਤੁਸੀਂ ਲਓ। ਕਿਸੇ ਤੁਸੀਂ ਪਾਰਟੀ ਫੰਕਸ਼ਨ ਤੇ ਚੱਲੇ ਹੋ, ਕਈ ਵਾਰ ਇਦਾਂ ਹੁੰਦਾ ਕਿ ਬਹੁਤ ਜ਼ਿਆਦਾ ਸਰਦੀ ਹੁੰਦੀ ਦਸੰਬਰ ਦੇ ਫੰਕਸ਼ਨ ਦੇ ਵਿੱਚ, ਤਾਂ ਤੁਸੀਂ ਆਰਾਮ ਨਾਲ ਇਹ ਵਾਲਾ ਜਿਹੜਾ ਸ਼ਾਲ ਹੈ ਉਹ ਲੈ ਸਕਦੇ ਹੋ, ਬਹੁਤ ਪਿਆਰਾ ਲੱਗੇਗਾ ਔਰ ਕਿਸੇ ਵੀ ਸੂਟ ਦੇ ਕਲਰ ਦੇ ਨਾਲ ਤੁਸੀਂ ਮੈਚ ਕਰ ਸਕਦੇ ਹੋ, ਠੀਕ ਹੈ। ਇੱਕ ਬਲੈਕ ਹੋ ਗਿਆ, ਇੱਕ ਡਾਰਕ ਬਰਾਊਨ ਹੋ ਗਿਆ ਔਰ ਇੱਕ ਆਪਣਾ ਜਿੱਦਾਂ ਰੈੱਡ ਹੋ ਗਿਆ, ਇੱਕ ਵਾਈਟ ਹੋ ਗਿਆ। ਤੁਸੀਂ ਕਿਸੇ ਵੀ ਕਲਰ ਦੇ ਨਾਲ ਜਿਹੜਾ ਤੁਸੀਂ ਇਹ ਵਾਲਾ ਸ਼ਾਲ ਜਿਹੜਾ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਦੇ ਆਪਾਂ ਕਾਫੀ ਸ਼ਾਲ ਜਿਹੜੇ ਰੈਡੀ ਕੀਤੇ ਹੋਏ ਨੇ, ਆਪਾਂ ਤੁਹਾਨੂੰ ਸਾਰੇ ਦਿਖਾ ਦਿੰਨੇ ਆ। ਬਹੁਤ ਸੋਹਣਾ ਵਰਕ ਕੀਤਾ ਹੋਇਆ ਔਰ ਵਰਕ ਵੀ ਥੋੜਾ ਬਹੁਤਾ ਨਹੀਂ ਕੀਤਾ ਹੋਇਆ, ਕਾਫੀ ਜ਼ਿਆਦਾ ਵਰਕ ਤੁਸੀਂ ਦੇਖ ਸਕਦੇ ਹੋ ਉੱਪਰ ਕੀਤਾ ਹੋਇਆ, ਪੂਰੇ ਇਹਦਾ ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ ਔਰ ਫੋਰ ਸਾਈਡ ਕਾਫੀ ਹੈਵੀ ਰਹੇਗਾ ਜੀ, ਬਾਰਡਰ ਜਿਹੜਾ ਰਹੇਗਾ। ਲਓ ਜੀ, ਸੇਮ ਪੀਸ ਹੀ ਰੈਡੀ ਹੋਏ ਸੀ ਕਿਉਂਕਿ ਇੱਕ ਘਰ ਦਾ ਹੀ ਆਰਡਰ ਹੈ। ਪਹਿਲਾਂ ਆਪਾਂ ਉਹਨਾਂ ਦੇ ਕਾਫੀ ਤੇ ਗੋਲਡਨ ਕਲਰ ਦੇ ਸੂਟ ਰੈਡੀ ਕਰਕੇ ਭੇਜੇ ਸੀ ਤੇ ਹੁਣ ਉਹਨਾਂ ਨੇ ਕਾਫੀ ਜਿਹੜੇ ਸ਼ਾਲ ਬਣਵਾਏ ਸੀ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਦੇਖੋ ਇਸ ਤਰ੍ਹਾਂ। ਲਓ ਜੀ, ਪਿਓਰ ਵੈਲਵਟ ਦੇ ਉੱਪਰ ਕੀਤੇ, ਤੁਸੀਂ ਸੈਮੀ ਤੇ ਕਰਵਾ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਚੁਆਇਸ ਰਹੇਗੀ। ਔਰ ਪਲੀਜ਼ ਭੈਣੋ, ਮੈਂ ਦੱਸ ਰਹੀ ਹਾਂ ਕਿ ਪਸ਼ਮੀਨੇ ਦੇ ਉੱਪਰ ਨਹੀਂ ਬਣੇਗਾ, ਕਿਸੇ ਕਾਟਨ ਫੈਬਰਿਕ ਦੇ ਉੱਪਰ ਨਹੀਂ ਬਣੇਗਾ, ਕਿਉਂਕਿ ਸਾਨੂੰ ਜਿਹੜਾ ਪਹਿਲਾਂ ਭੈਣਾਂ ਨੇ ਕਿਹਾ ਸੀ, ਉਹਨਾਂ ਨੇ ਪਸ਼ਮੀਨੇ ਤੇ ਕਿਹਾ ਸੀ, ਬਟ ਪਸ਼ਮੀਨੇ ਦੇ ਉੱਪਰ ਇਹ ਵਰਕ ਜਿਹੜਾ ਬਿਲਕੁਲ ਨਹੀਂ ਹੋਏਗਾ। ਪਸ਼ਮੀਨੇ ਦੇ ਤੁਸੀਂ ਮਸ਼ੀਨ ਵਰਕ ਵਗੈਰਾ ਕਰਵਾ ਸਕਦੇ ਹੋ, ਆਰੀ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹ ਪਸੰਦ ਹੈ, ਤੁਸੀਂ ਸ਼ਾਲ ਬਣਾਉਣਾ ਚਾਹੁੰਦੇ ਬਟ ਤੁਹਾਨੂੰ ਕਲਰ ਪਸੰਦ ਨਹੀਂ ਹੈਗਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਜਿਹੜਾ ਵੈਲਵਟ ਦਾ ਕਲਰ ਚਾਰਟ ਹੈ ਉਹ ਸੈਂਡ ਕਰ ਦਾਂਗੇ। ਉਹਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਹੋਏਗਾ, ਤੁਸੀਂ ਆਪਣੇ ਲਈ ਸ਼ਾਲ ਜਿਹੜਾ ਬਣਵਾ ਸਕਦੇ ਹੋ। ਲਓ ਜੀ, ਚੈੱਕ ਕਰੋ, ਇਹ ਵੀ ਸਾਰਾ ਦਬਕੇ ਦਾ ਕੰਮ ਹੈ, ਇਹ ਵੀ ਬਹੁਤ ਸੋਹਣਾ ਹੈ ਜੀ। ਇਹ ਉਹਨਾਂ ਨੇ ਆਪਣੀ ਬੇਟੀ ਲਈ ਰੈਡੀ ਕਰਵਾਇਆ, ਬਹੁਤ ਪਿਆਰਾ ਜਿਹਾ ਆਪਾਂ ਗਰਲਿਸ਼ ਲੁੱਕ ਦੇ ਵਿੱਚ ਇਹ ਰੈਡੀ ਕੀਤਾ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਕੋਈ ਆਪਾਂ ਤੁਹਾਨੂੰ ਦੂਰ ਤੋਂ ਕੰਮ ਨਹੀਂ ਦਿਖਾਉਂਦੇ ਕਿ ਤੁਹਾਨੂੰ ਕਿਸੇ ਨੂੰ ਪਤਾ ਨਾ ਲੱਗੇ ਹਨਾ ਵੀ ਕੰਮ ਕਿੱਦਾਂ ਦਾ ਹੋਇਆ ਹੋਇਆ। ਲਓ ਜੀ, ਇਸ ਤਰੀਕੇ ਨਾਲ ਇਹ ਆਪਾਂ ਸਿਲਕ ਵੈਲਵਟ ਦੇ ਉੱਪਰ ਕੀਤਾ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ, ਇਸ ਤਰੀਕੇ ਨਾਲ ਬਹੁਤ ਪਿਆਰਾ ਸਿੱਪੀ ਦਾ ਕੰਮ ਰਹੇਗਾ। ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਐਮਬ੍ਰੋਇਡਰੀ ਜਿਹੜੀ ਕੀਤੀ ਹੋਈ ਹੈ ਹੈਂਡ ਵਰਕ ਦੇ ਵਿੱਚ, ਬਹੁਤ ਪਿਆਰਾ ਦਬਕਾ ਜਿਹੜਾ ਲਗਾਇਆ ਹੋਇਆ। ਦਬਕੇ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਸਾਈਜ਼ ਆਪਾਂ ਦਬਕੇ ਦਾ ਰੱਖਿਆ, ਕੋਈ ਜ਼ਿਆਦਾ ਵੱਡਾ ਸਾਈਜ਼ ਦਬਕੇ ਦਾ ਨਹੀਂ ਰੱਖਿਆ ਹੈਗਾ, ਠੀਕ ਹੈ ਜੀ।
ਲਓ ਜੀ, ਕਲਰ ਆਪਾਂ ਤੁਹਾਨੂੰ ਦੱਸ ਦਿੱਤੇ ਵੀ ਕੋਈ ਵੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਬਲੈਕ ਤੇ ਕਰਵਾਓ, ਵਾਈਟ ਤੇ ਕਰਵਾਓ, ਰੈੱਡ ਤੇ ਕਰਵਾਓ, ਮਜੰਟਾ ਤੇ ਕਰਵਾਓ, ਜਿਹੜਾ ਵੀ ਕਲਰ ਤੁਸੀਂ ਲਾਈਕ ਕਰਦੇ ਤੁਸੀਂ ਸਾਨੂੰ ਦੱਸ ਕੇ ਆਪਣੇ ਲਈ ਰੈਡੀ ਕਰਵਾ ਸਕਦੇ ਹੋ। WhatsApp ਤੇ ਮੈਸੇਜ ਕਰਕੇ ਤੁਸੀਂ ਸਾਡੇ ਤੋਂ ਪ੍ਰਾਈਸ ਲੈ ਸਕਦੇ ਹੋ ਜੀ। ਔਰ ਅਗਰ ਤੁਸੀਂ ਵੈਲਵਟ ਦੇ ਸੂਟ ਬਣਾਉਣਾ ਚਾਹੁੰਦੇ ਹੋ, ਕਾਫੀ ਸਾਰੇ ਕਲਰ ਆਪਣੇ ਕੋਲ ਆ ਗਏ ਨੇ ਤੇ ਤੁਸੀਂ ਵੈਲਵਟ ਦੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਲਓ ਜੀ, ਇੱਕ ਸੇਮ ਆਪਾਂ ਇਸ ਤਰ੍ਹਾਂ ਬਹੁਤ ਸੋਹਣਾ ਮਹਿਰੂਨ ਜਿਹੇ ਕਲਰ ਦੇ ਉੱਪਰ ਬਣਾਇਆ ਹੋਇਆ ਜੀ। ਇਹ ਵੀ ਆਪਾਂ ਪਿਓਰ ਵੈਲਵਟ ਦੇ ਉੱਪਰ ਰੈਡੀ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਪਿਆਰਾ ਲੱਗ ਰਿਹਾ ਜੀ। ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਇਹ ਵੀ ਕਲਰ ਤੁਸੀਂ ਕਿਸੇ ਵੀ ਕਲਰ ਦੇ ਨਾਲ ਲੈ ਸਕਦੇ ਹੋ, ਬਹੁਤ ਸੋਹਣਾ ਕਲਰ ਹੈ, ਠੀਕ ਹੈ। ਇਹ ਆਪਾਂ ਬਿਲਕੁਲ ਨਿਊਲੀ ਮੈਰਿਡ ਜਿਹੜੀ ਬੇਟੀ ਹੈ ਉਹਨਾਂ ਵਾਸਤੇ ਰੈਡੀ ਕੀਤਾ ਹੋਇਆ, ਔਰ I think ਉਹਨਾਂ ਦੀ ਕਿਸੇ ਡਰੈਸ ਨਾਲ ਮੈਚ ਕਰਕੇ ਪਤਾ ਨਹੀਂ ਕਰਵਾਇਆ ਜਾਂ ਉਹ ਵੈਸੇ ਹੀ ਤੁਹਾਨੂੰ ਪਤਾ ਆਪਾਂ ਜਦੋਂ ਨਵੇਂ ਨਵੇਂ ਸੂਟ ਪਾਉਣੇ ਨਵੇਂ ਨਵੇਂ ਕਲਰ ਦੇ ਨਾਲ, ਤੇ ਇਸ ਤਰ੍ਹਾਂ ਆਪਾਂ ਲੈ ਸਕਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਔਰ ਤੁਹਾਡਾ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਫੇਅਰ ਲੱਗੇਗਾ। ਲਓ ਜੀ, ਇੱਕ ਤਰ੍ਹਾਂ ਦਾ ਤੁਹਾਡਾ ਗਹਿਣਾ, ਆਪਾਂ ਅਗਰ ਗੱਲ ਕਰੀਏ ਨਾ ਵੀ ਗਹਿਣਾ ਬਣ ਗਿਆ, ਬਹੁਤ ਸੋਹਣਾ ਹੈ। ਜਿੰਨਾ ਟਾਈਮ ਤੁਹਾਡਾ ਦਿਲ ਨਹੀਂ ਭਰਦਾ ਤੁਸੀਂ ਇਸ ਨੂੰ ਆਰਾਮ ਨਾਲ ਲੈ ਸਕਦੇ ਹੋ। ਔਰ ਚੀਜ਼ ਇੰਨੀ ਕੁ ਜ਼ਿਆਦਾ ਪਿਆਰੀ ਬਣੀ ਹੋਈ ਹੈ ਨਾ, ਬਹੁਤ ਜ਼ਿਆਦਾ ਸੋਹਣੀ ਚੀਜ਼ ਲੱਗ ਰਹੀ ਹੈ। ਦੇਖੋ ਜੀ, ਸਰਦਾਰੀ ਜਿਹੀ ਲੁੱਕ ਲੱਗ ਰਹੀ ਹੈ, ਬੜਾ ਹੀ ਸੋਹਣਾ ਜਿਹਾ ਇਹਦੇ ਉੱਪਰ ਵਰਕ ਕੀਤਾ ਹੋਇਆ, ਦਬਕਾ ਐਡ ਕਰਕੇ ਬਹੁਤ ਪਿਆਰਾ ਜਿਹਾ, ਬਹੁਤ ਸੋਹਣੀ ਫਿਨਿਸ਼ਿੰਗ ਜਿਹੜੀ ਇਹਦੀ ਆਈ ਹੋਈ ਹੈ। ਔਰ ਤੁਸੀਂ ਦਿਨੇ ਵੀ ਔਰ ਰਾਤ ਵਾਲੇ ਫੰਕਸ਼ਨ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਇਹਦੀ ਜਿਹੜੀ ਸ਼ਾਈਨ ਹੈ ਬਹੁਤ ਪਿਆਰੀ, ਵੈਲਵਟ ਦੀ ਵੀ ਔਰ ਵਰਕ ਦੀ ਵੀ। ਲਓ ਜੀ, ਇਸ ਤਰੀਕੇ ਨਾਲ ਦੇਖੋ, ਬਹੁਤ ਜ਼ਿਆਦਾ ਸੋਹਣਾ। ਪਰਸਨਲੀ ਇਹ ਵਾਲਾ ਕਲਰ ਵੀ ਮੈਨੂੰ ਬਹੁਤ ਸੋਹਣਾ ਲੱਗਿਆ। ਕਾਫੀ ਸਾਰੇ ਆਰਡਰ ਚੱਲ ਰਹੇ ਨੇ ਇਹਨਾਂ ਦੇ, ਕਾਫੀ ਸਾਰੇ ਕਲਰ ਬਣ ਰਹੇ ਨੇ, ਜਿਵੇਂ ਜਿਵੇਂ ਬਣਦੇ ਰਹਿਣਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜਿਵੇਂ ਤੁਹਾਨੂੰ ਦੱਸਿਆ ਕਿ ਇਹ ਆਪਾਂ ਪਿਓਰ ਵੈਲਵਟ ਦੇ ਉੱਪਰ ਕੀਤਾ, ਠੀਕ ਹੈ। ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਕਲਰ ਆਪਸ਼ਨ ਆਪਾਂ ਤੁਹਾਨੂੰ ਸੈਂਡ ਕਰ ਦਾਂਗੇ, ਜਿਹੜਾ ਕਲਰ ਤੁਹਾਨੂੰ ਪਸੰਦ ਹੋਏਗਾ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਕਾਫੀ ਸਾਰਾ ਕੰਮ ਬਣਿਆ ਪਿਆ, ਕਾਫੀ ਸਾਰਾ ਕੰਮ ਬਣ ਕੇ ਸੋਨੂ ਤੇ ਗਗਨ ਨੇ ਪਿੱਛੋਂ ਕੋਰੀਅਰ ਕਰਵਾ ਦਿੱਤੇ ਸੀ ਨਾ, ਕਿਉਂਕਿ ਸਾਨੂੰ ਇਸ ਤਰ੍ਹਾਂ ਸੀ ਕਿ ਭੈਣਾਂ ਨਾ ਲੇਟ ਹੋ ਜਾਣ ਕਿਤੇ, ਵੀ ਚਲੋ ਵੀਡੀਓ ਦਾ ਕੀ, ਵੀਡੀਓ ਤਾਂ ਆਪਾਂ ਲੇਟ ਵੀ ਅਪਲੋਡ ਕਰ ਦਾਂਗੇ, ਹਨਾ। ਲਓ ਜੀ, ਕਲਰ ਬਹੁਤ ਪਿਆਰਾ, ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਬ੍ਰੌਡ ਨੈਕ ਆਪਾਂ ਜਿਹੜਾ ਰੈਡੀ ਕੀਤਾ ਹੋਇਆ, ਬੜਾ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ, ਸਿੱਪੀ, ਦਬਕਾ ਐਂਡ ਮੋਤੀ ਜਿਹੜਾ ਆਪਾਂ ਐਡ ਔਨ ਕੀਤਾ ਹੋਇਆ, ਤੇ ਫੁੱਲ ਜਿਹੜਾ ਹੈਵੀ ਵਰਕ ਆਪਣੇ ਨੈਕ ਦੇ ਉੱਪਰ ਹੋਇਆ ਹੋਇਆ, ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਜਿਹੜਾ ਵਰਕ ਹੈ ਰਹੇਗਾ। ਬਿਲਕੁਲ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਕਿ ਤੁਹਾਨੂੰ ਪ੍ਰੋਪਰ ਜਿਹੜਾ ਮਟੀਰੀਅਲ ਪਤਾ ਲੱਗ ਸਕੇ ਵੀ ਕੀ ਕੀ ਮਟੀਰੀਅਲ ਆਪਾਂ ਨੇ ਐਡ ਔਨ ਕੀਤਾ ਹੋਇਆ, ਠੀਕ ਹੈ। ਲਓ ਜੀ, ਇਸ ਤਰੀਕੇ ਨਾਲ ਬਹੁਤ ਪਿਆਰਾ ਜਿਹਾ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਕੰਮ ਰਹੇਗਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਈ ਵਾਰ ਭੈਣਾਂ ਕਹਿੰਦੇ ਸਿਰਫ ਸਾਨੂੰ ਨਾ ਘੇਰੇ ਤੇ ਕੰਮ ਕਰ ਦਿਓ ਅਮਨ, ਤੇ ਸਾਨੂੰ ਨੈਕ ਦਾ ਕੰਮ ਕਰ ਦਿਓ। ਚਲੋ ਬਾਹਾਂ ਦੇ ਤਾਂ ਉੱਪਰ ਆਪਾਂ ਕਰਨਾ ਹੀ ਹੈ, ਬਟ ਫਿਰ ਵੀ ਆਪਾਂ ਸਿੱਪੀ ਨਾਲ ਕੰਮ ਜਿਹੜਾ ਕਰ ਦਿੰਦੇ ਹੁੰਦੇ ਆ ਕਿ ਕਿਉਂਕਿ ਵਿੱਚੋਂ ਜਿਹੜੀ ਸਾਡੀ ਸ਼ਰਟ ਹੈ ਉਹ ਖਾਲੀ ਨਾ ਲੱਗੇ। ਔਰ ਇਸੇ ਤਰ੍ਹਾਂ ਹੀ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਜਿਹੜਾ ਸੂਟ ਨੂੰ ਸਟਿਚ ਕੀਤਾ ਹੋਇਆ। ਬਿਨਾਂ ਫਿਨਿਸ਼ਿੰਗ ਪੱਟੀ ਤੋਂ ਆਪਾਂ ਕੋਈ ਵੀ ਸੂਟ ਜਿਹੜਾ ਸਟਿਚ ਨਹੀਂ ਕਰਦੇ। ਹਾਂ, ਅਗਰ ਤੁਸੀਂ ਸਾਨੂੰ ਸਪੈਸ਼ਲੀ ਕਹੋਗੇ ਕਿ ਸਾਡੇ ਸੂਟ ਤੇ ਫਿਨਿਸ਼ਿੰਗ ਪੱਟੀ ਨਾ ਐਡ ਕਰਿਓ, ਫਿਰ ਆਪਾਂ ਨਹੀਂ ਲਗਾਵਾਂਗੇ। ਬਟ ਆਪਾਂ ਹਰੇਕ ਸੂਟ ਦੇ ਵਿੱਚ ਕੋਸ਼ਿਸ਼ ਕਰਦੇ ਕਿ ਫਿਨਿਸ਼ਿੰਗ ਪੱਟੀ ਦਈਏ, ਕਿਉਂਕਿ ਇਹਦੇ ਨਾਲ ਇਦਾਂ ਇਦਾਂ ਹੁੰਦਾ ਕਿ ਸਾਡਾ ਸੂਟ ਜਿਹੜਾ ਕੰਪਲੀਟ ਹੋ ਗਿਆ। ਜਦੋਂ ਤੁਸੀਂ ਆਪਣੇ ਸੂਟ ਨੂੰ ਇੰਨੇ ਵਧੀਆ ਤਰੀਕੇ ਨਾਲ ਡਿਜ਼ਾਈਨ ਕਰਵਾ ਰਹੇ ਹੋ, ਇੰਨਾ ਸੋਹਣਾ ਕਲਰ ਬਣਵਾ ਰਹੇ ਹੋ, ਫਿਰ ਫਿਨਿਸ਼ਿੰਗ ਪੱਟੀ ਪਿੱਛੇ ਇਦਾਂ ਨਾ ਕਿਹਾ ਕਰੋ ਕਿ ਨਾ ਲਗਾਇਓ। ਦੇਖੋ, 2-400 ਰੁਪਏ ਨਾਲ ਕੋਈ ਫਰਕ ਨਹੀਂ ਪਊਗਾ, ਬਟ ਤੁਹਾਡੇ ਸੂਟ ਜਿਹੜੀ ਗ੍ਰੇਸ ਬਹੁਤ ਜ਼ਿਆਦਾ ਸੋਹਣੀ ਆਏਗੀ। ਔਰ ਇਹਦਾ ਫੈਬਰਿਕ ਰਹੇਗਾ ਪਿਓਰ ਸਿਲਕ ਰਹੇਗੀ, ਠੀਕ ਹੈ? ਕੋਈ ਸੈਮੀ ਤੇ ਨਹੀਂ ਬਣਾਇਆ, ਪਿਓਰ ਸਿਲਕ ਦੇ ਉੱਪਰ ਬਣਾਇਆ ਹੋਇਆ ਆਪਾਂ ਨੇ। ਔਰ ਇਸ ਤਰ੍ਹਾਂ ਨਾਲ ਆਪਾਂ ਰੱਖਿਆ ਹੋਇਆ ਟਰਾਊਜ਼ਰ, ਔਰ ਇਸ ਤਰ੍ਹਾਂ ਆਪਾਂ ਰੱਖਿਆ ਹੋਇਆ ਜੀ ਪਿਓਰ ਕਮਲ ਦਾ ਦੁਪੱਟਾ। ਇਸ ਤਰੀਕੇ ਨਾਲ ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿੱਪੀ ਦਾ ਕੰਮ ਰਹੇਗਾ, ਠੀਕ ਹੈ? ਬਹੁਤ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਆ। ਸਿੱਪੀ ਦਾ ਕੰਮ ਆਪਾਂ ਹਰੇਕ ਦੁਪੱਟੇ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਕਰੀਏ, ਕਿਉਂਕਿ ਇਹਦਾ ਦੁਪੱਟੇ ਜਿਹੜੀ ਲੁੱਕ ਹੈ ਬਹੁਤ ਸੋਹਣੀ ਆਉਂਦੀ ਹੈ। ਹੈਵੀ ਲੁੱਕ ਦੇ ਵਿੱਚ ਦੁਪੱਟਾ ਲੱਗਦਾ, ਬਟ ਲਾਈਟ weight ਹੁੰਦਾ, ਠੀਕ ਹੈ ਜੀ? ਕਿਤੇ ਤੁਹਾਨੂੰ ਇਹ ਨਾ ਲੱਗੇ ਕਿ ਸਿੱਪੀ ਦਾ ਕੰਮ ਹੋ ਗਿਆ, ਦੁਪੱਟੇ ਦਾ weight ਵੱਧ ਜਾਣਾ, ਬਿਲਕੁਲ ਵੀ ਨਹੀਂ ਜੀ। ਸਿੱਪੀ ਵੀ ਆਪਾਂ ਬਹੁਤ ਸੋਹਣੀ ਲਗਾਈ ਹੋਈ, ਬਹੁਤ ਜ਼ਿਆਦਾ ਲਾਈਟ weight, ਕੋਈ ਹੈਵੀ ਸਿੱਪੀ ਨਹੀਂ ਲਗਾਈ, ਕੋਈ ਸਾਈਜ਼ ਜਿਹੜਾ ਸਿੱਪੀ ਦਾ ਵੱਡਾ ਨਹੀਂ ਕੀਤਾ ਹੋਇਆ। ਬਹੁਤ ਸੋਹਣਾ ਜਿਹੜਾ ਆਪਣੇ ਦੁਪੱਟੇ ਦੇ ਉੱਪਰ ਕੰਮ ਜਿਹੜਾ ਕੀਤਾ ਹੋਇਆ ਜੀ। ਇਸ ਤਰੀਕੇ ਨਾਲ ਦੇਖੋ, ਦੁਪੱਟਾ ਵੀ ਪਿਓਰ ਕਮਲ ਚਿਨੌਨ ਦਾ ਰਹੇਗਾ, ਬਹੁਤ ਹੀ ਪਿਆਰਾ, ਖੁੱਲਾ ਡੁੱਲਾ। ਆਰਾਮ ਨਾਲ ਤੁਸੀਂ ਬੁੱਕਲ ਮਾਰੋ, ਸਿਰ ਦੇ ਉੱਪਰ ਲਓ, ਤੁਹਾਡਾ ਦੁਪੱਟਾ ਬਿਲਕੁਲ ਵੀ ਸਲਿੱਪਰੀ ਨਹੀਂ ਹੋਏਗਾ। ਔਰ ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਅਗਰ ਕਲਰ ਤੁਸੀਂ ਚੇਂਜ ਕਰਾਉਣਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਦੇਖੋ, ਕਲਰ ਕਈ ਵਾਰ ਭੈਣਾਂ ਕਹਿੰਦੇ ਕਿ ਕਲਰ ਆਪਾਂ ਕਿੱਦਾਂ ਪਸੰਦ ਕਰੀਏ ਅਮਨ? ਤੁਸੀਂ ਸਾਨੂੰ ਦੱਸੋ ਵੀ ਤੁਸੀਂ ਕਿਹੜਾ ਕਲਰ ਲਾਈਕ ਕਰਦੇ ਹੋ, ਆਪਾਂ ਤੁਹਾਨੂੰ ਕਲਰ ਚਾਰਟ ਸੈਂਡ ਕਰ ਦਾਂਗੇ ਤੇ ਤੁਸੀਂ ਉਸੇ ਚਾਰਟ ਦੇ ਵਿੱਚੋਂ ਸਾਨੂੰ ਆਪਣਾ ਨੰਬਰ ਦੱਸ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਦੇਖੋ, ਮੈਂ ਫਿਰ ਪਹਿਲਾਂ ਵੀ ਕਿਹਾ ਸੀ ਕਿ ਥੋੜਾ ਬਹੁਤਾ ਕਲਰ ਦੇ ਵਿੱਚ ਫਰਕ ਹੋ ਸਕਦਾ। ਜਦੋਂ ਤੁਸੀਂ ਸਾਨੂੰ ਫੋਟੋ ਸੈਂਡ ਕਰਦੇ ਹੋ ਮੋਬਾਈਲ ਦੇ ਵਿੱਚੋਂ, ਥੋੜਾ ਬਹੁਤਾ ਫੋਟੋ ਦੇ ਵਿੱਚ ਫਰਕ ਪੈਂਦਾ। ਕੋਸ਼ਿਸ਼ ਬਾਕੀ ਸੇਮ ਹੀ ਰਹਿੰਦੀ ਕਿ ਸੇਮ ਕਲਰ ਕਰੀਏ। ਜੋ ਕਲਰ ਸਾਡੇ ਕੋਲ ਸ਼ੋ ਹੁੰਦਾ, ਆਪਾਂ ਉਹੀ ਕਲਰ ਤੁਹਾਡਾ ਰੈਡੀ ਕਰਕੇ ਭੇਜਦੇ ਹਾਂ, ਠੀਕ ਹੈ ਜੀ? ਇਹ ਪਿਓਰ ਦੇ ਉੱਪਰ ਕੀਤਾ ਹੋਇਆ ਆਪਾਂ, ਤੁਸੀਂ ਇਸ ਨੂੰ ਸੈਮੀ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੋਇਸ ਰਹੇਗੀ। ਅਗਰ ਆਪਾਂ ਪਿਓਰ ਤੇ ਦਿਖਾ ਰਹੇ ਹਾਂ, ਤੁਸੀਂ ਉਹਨੂੰ ਸੈਮੀ ਤੇ ਕਰਵਾ ਸਕਦੇ ਹੋ। ਅਗਰ ਤੁਹਾਡਾ ਬਜਟ ਸੈਮੀ ਦਾ, ਤੁਸੀਂ ਸੈਮੀ ਤੇ ਕਰਵਾਓ। ਅਗਰ ਤੁਸੀਂ ਪਿਓਰ ਹੀ ਲਾਈਕ ਕਰਦੇ, ਤੁਸੀਂ ਪਿਓਰ ਤੇ ਹੀ ਕਰਵਾਓ। ਫਿਰ ਤੁਸੀਂ ਸੈਮੀ ਨੂੰ ਟੇਸਟ ਕਰਨ 'ਚ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ?
ਅਗਲਾ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਕਾਫੀ ਲੰਬੇ ਟਾਈਮ ਤੋਂ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰ ਰਹੇ ਹਾਂ, ਤੁਸੀਂ ਪਹਿਲਾਂ ਵੀ ਦੇਖਿਆ ਹੋਇਆ। ਕਾਫੀ ਸਾਰੇ ਸੂਟ ਆਪਾਂ ਇਹ ਵਾਲੇ ਬਣਾ ਚੁੱਕੇ ਆ ਔਰ ਅਲੱਗ-ਅਲੱਗ ਕਲਰ ਦੇ ਉੱਪਰ ਆਪਾਂ ਰੈਡੀ ਕੀਤਾ। ਇਸ ਵਾਰ ਵੀ ਜਿਹੜਾ ਕਲਰ ਹੈ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਨਿਊ ਕਲਰ ਹੈ, ਬਹੁਤ ਪਿਆਰੀ ਜਿਹੀ ਸ਼ੇਡ ਹੈ, ਨਾ ਹੀ ਲਾਈਟ ਨਾ ਹੀ ਡਾਰਕ, ਠੀਕ ਹੈ ਜੀ। ਤੇ ਇਹਦਾ ਕਲਰ ਤੁਸੀਂ ਦੇਖ ਹੀ ਲਿਆ ਔਰ ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਨੈਕ ਦੇ ਉੱਪਰ ਕੰਮ ਰਹੇਗਾ ਔਰ ਫੈਬਰਿਕ ਦੀ ਅਗਰ ਮੈਂ ਗੱਲ ਕਰਾਂ ਤਾਂ ਫੈਬਰਿਕ ਜਿਹੜਾ ਪਿਓਰ ਸਿਲਕ ਰਹੇਗੀ। ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ। ਔਰ ਇਹ ਵਾਲਾ ਕਲਰ ਜਿਹੜਾ ਆਪਾਂ ਕਾਫੀ ਵਾਰ ਬਣਾ ਚੁੱਕੇ ਆ। ਇਸ ਤਰ੍ਹਾਂ ਖੜ ਜਾ ਇੱਕ ਮਿੰਟ ਮੱਖੀ। ਤੇ ਲੋ ਜੀ, ਤੁਸੀਂ ਦੇਖ ਸਕਦੇ ਹੋ ਘੇਰੇ ਤੋਂ ਲੈ ਕੇ ਉੱਪਰ ਹਿੱਪ ਤੱਕ ਕੰਮ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਔਰ ਇਹਦੇ ਵਿੱਚ ਇੱਕ ਆਪਾਂ ਥੋੜਾ ਡਿਫਰੈਂਟ ਡਿਜ਼ਾਈਨ ਕੀਤਾ ਸੀ, ਉਹ ਭੈਣ ਨੇ ਘੇਰੇ ਦੇ ਉੱਪਰ ਵੀ ਕੰਮ ਕਰਵਾਇਆ ਸੀ, ਠੀਕ ਹੈ। ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਘੇਰਾ ਖਾਲੀ ਲੱਗੇਗਾ ਤਾਂ ਤੁਸੀਂ ਹਲਕਾ ਜਿਹਾ ਘੇਰੇ ਦੇ ਉੱਪਰ ਵੀ ਕੰਮ ਕਰਵਾ ਸਕਦੇ ਹੋ। ਦੇਖੋ, ਜਿਵੇਂ ਜਿਵੇਂ ਕੰਮ ਘਟਾਓਗੇ ਉਵੇਂ ਪ੍ਰਾਈਸ ਘਟ ਜਾਏਗੀ, ਜਿਵੇਂ ਕੰਮ ਵਧਾਓਗੇ ਉਸ ਤਰੀਕੇ ਨਾਲ ਪ੍ਰਾਈਸ ਜਿਹੜੀ ਉਹ ਵੱਧ ਜਾਏਗੀ, ਠੀਕ ਹੈ ਜੀ। ਤੇ ਪ੍ਰੋਪਰ ਹੈਂਡਵਰਕ ਦੇ ਵਿੱਚ ਕੀਤਾ ਹੋਇਆ। ਇਹਦੇ ਵਿੱਚ ਆਪਾਂ ਬਹੁਤ ਸੋਹਣਾ ਰੈੱਡ ਮਹਿਰੂਨ ਜਿਹੀ ਸ਼ੇਡ ਜਿਹੜੀ ਐਡ ਔਨ ਕੀਤੀ ਹੋਈ ਥ੍ਰੈਡ ਦੇ ਵਿੱਚ, ਬਹੁਤ ਪਿਆਰੀ ਲੱਗ ਰਹੀ ਹੈ। ਔਰ ਇਸੇ ਤਰ੍ਹਾਂ ਹੀ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਜਿਹੜੀ ਉਹ ਰੈੱਡ ਮਹਿਰੂਨ ਕਲਰ ਦੀ ਦਿੱਤੀ ਹੋਈ ਹੈ ਸੂਟ ਨੂੰ, ਕਿਉਂਕਿ ਇਸ ਤਰ੍ਹਾਂ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ। ਅਗਰ ਸੇਮ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਸੇਮ ਵੀ ਬਣਵਾ ਸਕਦੇ ਹੋ, ਕਲਰ ਚੇਂਜ ਕਰਨਾ ਤੁਸੀਂ ਚੇਂਜ ਵੀ ਕਰ ਸਕਦੇ ਹੋ। ਦੇਖੋ, ਕਲਰ ਚੁਆਇਸ ਤੁਹਾਡੀ ਰਹੇਗੀ, ਵਰਕ ਦੀ ਚੁਆਇਸ ਤੁਹਾਡੀ ਰਹੇਗੀ। ਆਪਾਂ ਸਿਰਫ ਤੁਹਾਨੂੰ ਸੂਟ ਡਿਜ਼ਾਈਨ ਕਰਕੇ ਦੇਣਾ ਔਰ ਸਟਿਚ ਕਰਕੇ ਦੇਣਾ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਅਗਰ ਤੁਸੀਂ ਸਲਵਾਰ ਦਾ ਕੰਮ ਲਾਈਕ ਕਰਦੇ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਸਲਵਾਰ ਦਾ ਕੰਮ ਨਹੀਂ ਲਾਈਕ ਕਰਦੇ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਲਿਖ ਦੇਣਾ ਕਿ ਸਾਡੀ ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਕਿਉਂਕਿ ਕਈ ਵਾਰ ਨਾ ਛੋਟੀ ਛੋਟੀ ਗੱਲ ਧਿਆਨ 'ਚ ਨਹੀਂ ਰਹਿੰਦੀ ਹੈਗੀ, ਤੇ ਇਸ ਕਰਕੇ ਤੁਸੀਂ ਜੋ ਵੀ ਐਡ ਔਨ ਕਰਵਾਉਣਾ, ਜੋ ਵੀ ਕੱਟ ਔਨ ਕਰਵਾਉਣਾ, ਤੁਸੀਂ ਮੈਜ਼ਰਮੈਂਟ ਦੇ ਵਿੱਚ ਹੀ ਸਾਨੂੰ ਮੈਂਸ਼ਨ ਕਰ ਦਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਬਹੁਤ ਸੋਹਣਾ ਜਿਹਾ ਸਲਵਾਰ ਦੇ ਉੱਪਰ ਕੰਮ ਹੈ, ਕਾਫੀ ਸਾਰਾ ਕੰਮ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਫਲਾਰ ਜਿਹੜਾ ਸਲਵਾਰ ਦੇ ਉੱਪਰ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ। ਵੈਸੇ ਅਗਰ ਮੈਂ ਹੈਂਡਵਰਕ ਦੇ ਸੂਟਾਂ ਦੀ ਗੱਲ ਕਰਾਂ, ਪਾਰਟੀ ਵੇਅਰ ਸੂਟ ਹੁੰਦੇ ਨੇ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਸਲਵਾਰ ਦੇ ਉੱਪਰ ਹਲਕਾ ਫੁਲਕਾ ਕੰਮ ਜਿਹੜਾ, ਹਲਕੀ ਫੁਲਕੀ ਵੇਲ ਜਿਹੀ, ਉਹ ਤੁਸੀਂ ਜ਼ਰੂਰ ਬਣਾ ਲਿਆ ਕਰੋ। ਤੇ ਇਸ ਤਰੀਕੇ ਨਾਲ ਰਹੇਗਾ ਜੀ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ। ਦੁਪੱਟੇ ਦੇ ਵਿੱਚ ਵੀ ਆਪਾਂ ਗੋਟਾ ਪੱਤੀ ਐਡ ਕੀਤੀ ਹੋਈ ਹੈ, ਕਿਉਂਕਿ ਸਾਡੇ ਇਸ ਸੂਟ ਦੇ ਵਿੱਚ ਥੋੜਾ ਜਿਹਾ ਗੋਟਾ ਪੱਤੀ ਨਾਲ ਆਪਾਂ ਕੰਮ ਜਿਹੜਾ ਕੀਤਾ ਹੋਇਆ ਹੈ ਇਸ ਤਰੀਕੇ ਨਾਲ। ਸੌਰੀ, ਪਲੀਜ਼ ਥੋੜਾ ਇਗਨੋਰ ਕਰਿਓ, ਪ੍ਰੈਸ ਨਹੀਂ ਕੀਤੇ ਹੈਗੇ। ਪ੍ਰੈਸ ਪਹਿਲਾਂ ਕੀਤੇ ਸੀ, ਬਟ ਕਾਫੀ ਦਿਨਾਂ ਦੀ ਪੈਕਿੰਗ ਜਿਹੜੀ ਸੀ ਉਹ ਪਈ ਹੋਈ, ਇਸ ਕਰਕੇ ਵਾਲ ਜਿਹੜੇ ਪੈ ਗਏ ਨੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਬਹੁਤ ਸੋਹਣੀ ਲੇਸ ਜਿਹੜੀ ਦਿੱਤੀ ਹੋਈ ਹੈ ਔਰ ਪੂਰੇ ਸੂਟ ਦੇ ਵਿੱਚ ਇਸ ਤਰ੍ਹਾਂ ਆਪਾਂ ਗੋਟਾ ਪੱਤੀ ਨਾਲ ਬਹੁਤ ਸੋਹਣੇ ਫਲਾਰ ਜਿਹੜੇ ਬਣਾਏ ਹੋਏ ਨੇ। ਦੇਖੋ, ਔਰ ਇਸ ਤਰ੍ਹਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਆਪਾਂ ਦਿੱਤੀ ਹੋਈ ਹੈ, ਠੀਕ ਹੈ ਜੀ। ਅਗਰ ਤੁਸੀਂ ਕਲਰ ਕੰਬੀਨੇਸ਼ਨ ਐਡ ਕਰਵਾ ਰਹੇ ਹੋ ਤਾਂ ਤੁਸੀਂ ਦੇਖਿਓ ਤੁਹਾਡੇ ਸੂਟ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਬਣਨਗੇ, ਬਹੁਤ ਹੀ ਪਿਆਰੀ ਜਿਹੀ ਲੁੱਕ ਆਉਂਦੀ ਹੈ। ਅਗਰ ਕਈ ਭੈਣਾਂ ਕਹਿੰਦੇ ਕਿ ਨਹੀਂ ਪਲੀਜ਼ ਸਾਡੇ ਪੇਸਟਿੰਗ ਪੱਟੀ ਨਾ ਕਰਿਓ, ਦੇਖੋ ਤੁਹਾਡੀ ਚੋਇਸ ਦੇ ਅਕੋਰਡਿੰਗ ਹੀ ਆਪਾਂ ਐਡ ਔਨ ਕਰਾਂਗੇ, ਠੀਕ ਹੈ ਜੀ। ਜੋ ਵੀ ਤੁਸੀਂ ਐਡ ਔਨ ਕਰਵਾਉਣਾ ਸਾਨੂੰ ਪ੍ਰੋਪਰ ਤੁਸੀਂ ਆਪਣੇ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਹੈ। ਲਓ ਜੀ, ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ ਸੇਮ ਵੀ ਬਣਾ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ ਇਹ ਵਾਲਾ ਵੀ, ਕਿਉਂਕਿ ਨਾ ਹੀ ਲਾਈਟ ਹੈ ਨਾ ਹੀ ਡਾਰਕ ਹੈ, ਬਹੁਤ ਪਿਆਰੀ ਜਿਹੀ ਸ਼ੇਡ ਹੈ ਔਰ ਹਰੇਕ ਏਜ ਦੀਆਂ ਭੈਣਾਂ ਇਹ ਵਾਲਾ ਕਲਰ ਜਿਹੜਾ ਵੇਅਰ ਕਰ ਸਕਦੀਆਂ ਨੇ। ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਕਹਿੰਦੇ ਕਿ ਨਹੀਂ ਅਮਨ, ਸਾਡੀ ਏਜ ਥੋੜੀ ਜ਼ਿਆਦਾ, ਆਪਾਂ ਡਾਰਕ ਨਹੀਂ ਪਾਉਣਾ। ਕਈ ਵਾਰ ਇਦਾਂ ਹੁੰਦਾ ਕਿ ਕੁਝ ਯੰਗ ਭੈਣਾਂ ਜਿਹੜੀਆਂ ਉਹ ਵੀ ਕਹਿ ਦਿੰਦੀਆਂ ਕਿ ਨਹੀਂ ਅਮਨ, ਅਸੀਂ ਲਾਈਟ ਕਲਰ ਲਾਈਕ ਕਰਦੇ ਹਾਂ, ਡਾਰਕ ਕਲਰ ਨਹੀਂ ਪਸੰਦ ਕਰਦੇ। ਤੇ ਇਸ ਤਰੀਕੇ ਦੇ ਕਲਰ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਤੁਸੀਂ ਇਸ ਤਰੀਕੇ ਦੇ ਕਲਰ ਵੀ ਰੈਡੀ ਕਰਵਾ ਸਕਦੇ ਹੋ। ਪਿਓਰ ਸਿਲਕ ਦੇ ਉੱਪਰ ਬਣਿਆ ਹੋਇਆ ਜੀ, ਠੀਕ ਹੈ। ਤੁਸੀਂ ਇਹਨੂੰ ਕਰੇਪ ਤੇ ਕਰਵਾਓ, ਸਿਲਕ ਤੇ ਕਰਵਾਓ, ਸੈਮੀ ਤੇ ਕਰਵਾਓ, ਜੋ ਤੁਹਾਡੀ ਚੁਆਇਸ ਹੈ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਜ਼ਿਆਦਾ ਸੋਹਣਾ, ਇਹ ਆਪਾਂ ਕ੍ਰਸ਼ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਇਸੇ ਤਰੀਕੇ ਨਾਲ ਆਪਾਂ ਨੈਕ ਰੈਡੀ ਕੀਤਾ ਹੋਇਆ। ਪਹਿਲਾਂ ਵੀ ਆਪਾਂ ਸੇਮ ਹੀ ਪੀਸ ਰੈਡੀ ਕੀਤਾ ਸੀ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਕਿ ਜਦੋਂ ਭੈਣਾਂ ਨੂੰ ਸਾਡੇ ਬਣੇ ਹੋਏ design, same colour same design ਪਸੰਦ ਹੁੰਦੇ ਨੇ ਤਾਂ ਬਹੁਤ ਵਧੀਆ ਲੱਗਦਾ। ਤੇ ਇਸ ਤਰੀਕੇ ਨਾਲ ਆਪਣੀਆਂ ਬਾਹਾਂ ਦੇ ਉੱਪਰ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਫਰੰਟ ਦੇ ਉੱਪਰ ਬਹੁਤ ਸੋਹਣੀ ਵੇਲ ਔਰ ਇੱਕ ਇੱਕ ਨਾਲ ਬਾਜ਼ੂ ਦੇ ਉੱਪਰ ਬਹੁਤ ਸੋਹਣਾ ਬੂਟਾ ਜਾਂ ਫਲਾਵਰ ਜਿਹੜਾ ਬਣਿਆ ਹੋਇਆ, ਦੇਖੋ। ਔਰ ਹਮੇਸ਼ਾ ਹੀ ਤੁਹਾਨੂੰ ਸਾਡੇ ਕੰਮ ਦੇ ਵਿੱਚ ਜ਼ਿਆਦਾ ਦਬਕਾ ਮਿਲੇਗਾ, ਜਰੀ ਤੁਹਾਨੂੰ ਘੱਟ ਮਿਲੇਗੀ, ਹਨਾ, ਕਿਉਂਕਿ ਦੇਖੋ ਜਰੀ ਨਾਲ ਅਗਰ ਆਪਾਂ ਕੰਮ ਕਰਦੇ ਹਾਂ ਤਾਂ ਉਹਦੀ ਜਿਹੜੀ ਲੁੱਕ ਹੈ ਉਹ ਬਹੁਤ ਘੱਟ ਆਉਂਦੀ ਹੈ। ਥੋੜਾ ਸਾਈਜ਼ ਹੈਵੀ ਹੈ ਭੈਣ ਦਾ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਕੰਮ ਘੇਰੇ ਦੇ ਉੱਪਰ ਹੈ ਇਸ ਤਰੀਕੇ ਨਾਲ। ਔਰ ਇਸ ਤਰੀਕੇ ਨਾਲ ਚਾਕਾਂ ਦਾ ਕੰਮ ਹੋਇਆ ਹੋਇਆ, ਘੇਰੇ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਆਪਾਂ ਕਲਰ ਜਿਹੜਾ ਇੱਥੇ ਐਡ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ। ਤੇ ਕ੍ਰਸ਼ ਸ਼ਿਮਰ ਦੇ ਉੱਪਰ ਆਪਾਂ ਰੈਡੀ ਕੀਤਾ। ਇਸੇ ਤਰ੍ਹਾਂ ਹੀ ਕ੍ਰਸ਼ ਸ਼ਿਮਰ ਦੀ ਬਾਟਮ ਰਹੇਗੀ, ਬਾਟਮ ਦੇ ਉੱਪਰ ਵੀ ਇਸ ਤਰੀਕੇ ਨਾਲ ਆਪਾਂ ਵਰਕ ਜਿਹੜਾ ਕੀਤਾ ਹੋਇਆ। ਲਓ, ਇਸ ਤਰੀਕੇ ਨਾਲ ਬਹੁਤ ਪਿਆਰਾ ਜਿਹਾ ਕੰਮ ਹੈ। ਤੁਸੀਂ ਸੇਮ ਡਿਜ਼ਾਈਨ ਬਣਵਾ ਸਕਦੇ ਹੋ, ਕਲਰ ਚੇਂਜ ਕਰਨਾ ਚਾਹੁੰਦੇ ਹੋ ਤੁਸੀਂ ਚੇਂਜ ਵੀ ਕਰ ਸਕਦੇ ਹੋ। ਇਹਦੇ ਨਾਲ ਜਿੱਦਾਂ ਤੁਸੀਂ ਇਹ ਸਕਿਨ ਤੇ ਤੁਹਾਨੂੰ ਮੈਂ ਬਾਟਮ ਦਿਖਾਈ, ਤੁਸੀਂ ਸਕਿਨ ਸ਼ਰਟ ਬਣਾ ਕੇ ਨਾਲ ਮਹਿਰੂਨ ਜਿਹੜੀ ਸਲਵਾਰ ਬਣਾ ਸਕਦੇ ਹੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣੇਗਾ। ਅਗਰ ਤੁਹਾਨੂੰ ਡਿਜ਼ਾਈਨ ਸੇਮ ਪਸੰਦ ਹੈ ਸੇਮ ਕਰਵਾ ਲਓ, ਅਗਰ ਡਿਜ਼ਾਈਨ ਵੀ ਚੇਂਜ ਕਰਾਉਣਾ ਚਾਹੁੰਦੇ ਹੋ ਤੁਸੀਂ ਡਿਜ਼ਾਈਨ ਵੀ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਸੋਬਰ ਜਿਹਾ ਕੰਮ ਕੀਤਾ ਹੋਇਆ। ਤੇ ਲਓ ਜੀ, ਅੱਜ ਵਾਲੇ ਜਿੰਨੇ ਵੀ ਤੁਹਾਨੂੰ ਡਿਜ਼ਾਈਨ ਕਲਰ ਦਿਖਾਏ ਨੇ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਉਣਗੇ। ਜਿਵੇਂ ਤੁਸੀਂ ਪਹਿਲਾਂ ਵੀ ਸਾਡੀਆਂ ਵੀਡੀਓਜ਼ ਨੂੰ ਕਾਫੀ ਪਿਆਰ ਦਿੱਤਾ, ਸਾਡੀ ਕਲੈਕਸ਼ਨ ਨੂੰ ਕਾਫੀ ਪਿਆਰ ਦਿੱਤਾ, ਔਰ ਇਸੇ ਤਰ੍ਹਾਂ ਹੀ ਤੁਸੀਂ ਇਸੇ ਵੀਡੀਓ ਨੂੰ ਵੀ ਔਰ ਇਸ ਕਲੈਕਸ਼ਨ ਨੂੰ ਵੀ ਪਿਆਰ ਦੇਣਾ, ਠੀਕ ਹੈ ਜੀ। ਤੇ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ ਹੈਗੀ, ਮੈਂ ਵਾਪਸ ਆ ਗਈ ਹਾਂ, ਠੀਕ ਹੈ। ਤੇ ਹੁਣ ਤੁਹਾਡੇ ਜਿਹੜੇ ਆਰਡਰ ਨੇ ਫਟਾਫਟ ਕੰਪਲੀਟ ਕਰਕੇ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਜਿਹੜਾ ਜਿਹੜਾ ਕਲਰ ਡਿਜ਼ਾਈਨ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।